ਜੈ ਭੀਮ, ਜੈ BHARAT, ਜੈ ਸ਼ਹੀਦਾਂ ਦੀ, ਜੈ ਸੰਵਿਧਾਨ। ਨੈਸ਼ਨਲਿਸਟ ਜਸਟਿਸ ਪਾਰਟੀ ਜਿੰਦਾਬਾਦ। ਕੌਮੀ ਪ੍ਰਧਾਨ ਸਰਦਾਰ ਗਿੱਲ ਸਾਹਿਬ, ਹੈੱਡ ਆਫਿਸ ਲੁਧਿਆਣਾ ਜਿੰਦਾਬਾਦ। ਤੇ ਮੈਂ ਤੁਹਾਡਾ ਆਪਣਾ ਭੁਪਿੰਦਰ ਸਿੰਘ ਧਾਲੀਵਾਲ, ਰਾਸ਼ਟਰੀ ਚੇਅਰਮੈਨ ਫਰੀਦਕੋਟ ਫਿੱਡੇ ਖੁਰਦ ਲੇਬਰ ਸੈੱਲ। ਅੱਜ ਸਾਥੀਓ, ਵੀਰ ਮੇਰਿਓ, ਭਰਾ ਮੇਰਿਓ, ਸਾਡੇ ਮਜ਼ਦੂਰੋ, ਕਿਸਾਨ ਮਜ਼ਦੂਰੋ, ਦੁਕਾਨਦਾਰੋ, ਸਾਨੂੰ ਕਾਫੀ ਟਾਈਮ ਹੋ ਗਿਆ ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਪਰ ਅੱਜ ਚਲੋ ਕਾਫੀ ਗੱਲਾਂ ਮੈਂ ਦੇਖੀ ਜਾਂਦਾ, ਸੁਣੀ ਜਾਂਦਾ ਵੀ ਸਾਡੇ ਮਜ਼ਦੂਰਾਂ ਨਾਲ ਹਰੇਕ ਸਰਕਾਰ, ਹਰੇਕ ਪਾਰਟੀ ਧੱਕਾ ਕਰਦੀ ਆ, ਜਿਹਦੇ ਮਦਦ ਲਈ ਸਾਡੀ ਜੋ ਨੈਸ਼ਨਲਿਸਟ ਜਸਟਿਸ ਪਾਰਟੀ ਮੂਹਰੇ ਆਉਂਦੀ ਆ। ਜਦੋਂ ਸਾਨੂੰ, ਸਾਡੇ ਮਜ਼ਦੂਰਾਂ ਨੂੰ, ਸਾਡੇ ਜਾਂ ਕੋਈ ਵੀ ਭਾਈਚਾਰਾ ਜਦੋਂ ਕੋਈ ਕਿਸੇ ਤੇ ਭੀੜ ਪੈਂਦੀ ਆ, ਉਦੋਂ ਛੇਤੀ ਕਹਿੰਦੇ ਆ ਵੀ ਨੈਸ਼ਨਲਿਸਟ ਜਸਟਿਸ ਪਾਰਟੀ ਵਾਲਿਓ ਛੇਤੀ ਆ ਜਾਓ। ਤਾਂ ਐਦਾਂ ਦੀ ਹੀ ਹੁਣ ਦੋ ਤਿੰਨ ਘਟਨਾ ਵਾਪਰੀਆਂ, ਜਿਹਦੇ ਵਿੱਚ ਮੈਨੂੰ ਚਲੋ ਸਾਡਾ ਫਰਜ਼ ਆ, ਅਸੀਂ ਸਮਾਜ ਸੇਵਾ ਕਰਨ ਵਾਲੇ ਬੰਦੇ ਆ। ਸਾਡੀ ਪਾਰਟੀ ਹਰੇਕ ਬੰਦੇ ਨਾਲ ਜਿਹਦੇ ਨਾਲ ਧੱਕਾ ਹੁੰਦਾ, ਮਜ਼ਦੂਰ ਨਾਲ ਹੁੰਦਾ, ਕਿਸਾਨ ਨਾਲ ਹੁੰਦਾ, ਦੁਕਾਨਦਾਰ ਨਾਲ ਹੁੰਦਾ, ਜਾਂ ਕਿਸੇ ਵੀ ਭਾਰਤ ਵਾਸੀ ਨਾਲ ਹੁੰਦਾ ਜਾਂ ਪੰਜਾਬ ਵਾਸੀ ਨਾਲ ਹੁੰਦਾ, ਜਿਹੜਾ ਵੀ ਸਾਨੂੰ ਯਾਦ ਕਰਦਾ ਅਸੀਂ ਉਹਦੇ ਨਾਲ ਖੜਦੇ ਹਾਂ। ਕੁਛ ਸਾਡੇ ਮਜ਼ਦੂਰਾਂ ਨਾਲ ਜੋ ਮੁਕਤਸਰ ਜ਼ਿਲ੍ਹੇ ਤੋਂ ਗੱਲਬਾਤ ਕੋਈ ਮਾੜਾ ਮੋਟਾ ਆਵੇ ਦੀ ਰੰਜਿਸ਼, ਕੋਈ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਬਹੁਤ ਵੱਡਾ ਮਸਲਾ ਬਣ ਗਿਆ। ਚਲੋ ਕੋਈ ਨਹੀਂ, ਲੋੜ ਪੈਣ ਤੇ ਮੈਂ ਨਾਮ ਵੀ ਲੈ ਦੂੰਗਾ। ਮੈਨੂੰ ਫੋਨ ਆਏ, ਮੈਂ ਸਾਡੇ ਜੋ ਕੌਮੀ ਪ੍ਰਧਾਨ ਆ ਗਿੱਲ ਸਾਹਿਬ, Rashpal Singh Gill ਜੀ, ਜੋ ਸਾਡੀ ਐਡਵੋਕੇਟ ਵੀ ਆ, ਵਕੀਲ ਸਾਹਿਬ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ, ਸਾਡੇ ਭਾਈਚਾਰੇ ਨੂੰ ਪੰਜਾਬੀ ਦੇ ਵਿੱਚ ਪਤਾ ਲੱਗਦਾ ਵਕੀਲ ਸਾਹਿਬ ਤੋਂ, ਤੇ ਸਾਡੀ ਪਾਰਟੀ ਦੇ ਕੌਮੀ ਪ੍ਰਧਾਨ ਆ, ਜਿਹੜੇ ਕਿ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਸਾਡੀਆਂ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਉਠਾਉਂਦੇ ਆ ਤੇ ਜਿਨ੍ਹਾਂ ਦੀ ਆਵਾਜ਼ ਬੁਲੰਦ ਕਰਦੇ ਆ।
ਪਰ ਮੈਂ ਉਹਨਾਂ ਨੂੰ ਵੀ ਕਿਹਾ ਵੀ ਸਰ ਜੀ, ਐਂ ਕਰਕੇ ਸਾਡੇ ਮਜ਼ਦੂਰਾਂ ਨਾਲ ਕੁੱਟਮਾਰ ਬਹੁਤ ਭੈੜੀ ਹਾਲਤ ਨਾਲ ਹੋਈ, ਤੇ ਹੁਣ ਮਜ਼ਦੂਰਾਂ ਨੇ ਵੀ ਮੈਨੂੰ ਦੱਸਿਆ ਵੀ ਨਾ ਕੋਈ ਝਾੜੂ ਵਾਲੇ, ਨਾ ਕੋਈ ਅਕਾਲੀ, ਨਾ ਕੋਈ ਕਾਂਗਰਸੀ, ਨਾ ਕੋਈ ਬੀਜੇਪੀ ਵਾਲੇ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਸਾਡੇ ਹੱਥ ਖੜੇ ਹੋ ਗਏ, ਨਾਲੀਆਂ ਨਾਲੇ ਸਾਡੀਆਂ ਭੈਣਾਂ ਨੂੰ, ਸਾਡੇ ਮਜ਼ਦੂਰਾਂ ਨੂੰ ਕੁੱਟਿਆ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਂ ਸਰਦਾਰ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਐਂ ਕਰਕੇ ਆਹ ਮਸਲਾ ਬਣ ਗਿਆ ਜੀ। ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ, ਉੱਚੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ। ਸਾਨੂੰ ਜੋ ਕੱਲ੍ਹ ਦਾ ਸਮਾਂ ਦਿੱਤਾ ਹੋਇਆ, ਕੰਮ ਤਾਂ ਅਸੀਂ ਸਿਰੇ ਲਾ ਕੇ ਛੱਡਾਂਗੇ, ਪਿਛਾਂਹ ਨਹੀਂ ਹਟਦੇ। ਪਰ ਮੈਨੂੰ ਬੜੇ ਦੁੱਖ ਦੇ ਨਾਲ ਤੇ ਅਫਸੋਸ ਮਨ ਦੇ ਨਾਲ ਇਹ ਕਹਿਣਾ ਪੈਂਦਾ ਕਿ ਜਿੱਦਣ ਅਸੀਂ ਆਪਣੇ ਉਮੀਦਵਾਰ, ਆਪਣੇ ਵਰਕਰ ਚੋਣਾਂ ਦੇ ਵਿੱਚ, ਚੋਣ ਮੈਦਾਨ ਦੇ ਵਿੱਚ, ਮੈਦਾਨ 'ਚ ਤਾਂ ਅਸੀਂ ਹੁਣ ਵੀ ਖੜੇ ਆ, ਆ ਏਡਾ ਵੱਡਾ ਮਸਲਾ ਬਣ ਗਿਆ, ਮਜ਼ਦੂਰਾਂ ਨਾਲ ਕੁੱਟਮਾਰ ਹੋਈ, ਮਜ਼ਦੂਰਾਂ ਦੇ ਪੱਖ 'ਚ ਖੜੇ ਆ ਤੇ ਖੜਾਂਗੇ ਵੀ, ਸਾਡਾ ਕੰਮ ਆ, ਸਾਡਾ ਇਹ ਅਸੀਂ ਸਾਡੇ ਭਾਈਚਾਰਾ, ਖੜਨਾ ਵੀ ਪੈਂਦਾ। ਪਰ ਮੈਂ ਬੜੇ ਦੁੱਖ ਦੇ ਨਾਲ ਇਹ ਗੱਲ ਕਰਦਾ ਵੀ ਜਦੋਂ ਅਸੀਂ ਚੋਣ ਮੈਦਾਨ ਦੇ ਵਿੱਚ ਖੜੇ ਹੁੰਦੇ ਆ, ਉਦੋਂ ਸਾਡੇ ਮਜ਼ਦੂਰ, ਸਾਡੇ ਪੈਰੋਕਾਰ, ਸਾਡੇ ਨਾਲ ਚੱਲਣ ਵਾਲੇ ਬੰਦੇ, ਉਦੋਂ ਵੋਟ ਸਾਡੀ ਕਿੱਧਰ ਜਾਂਦੀ ਆ? ਵੋਟ ਸਾਡੀ ਜਦੋਂ ਕੋਈ ਵੀ ਅੱਜ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ, ਚਲੋ ਕਿਸਾਨ ਤਾਂ ਬਹੁਤ ਮਹਾਨ ਹਸਤੀ ਚੀਜ਼ ਆ, ਟਰੈਕਟਰ ਇਹਨਾਂ ਕੋਲੇ ਆ, ਟਰਾਲੀਆਂ ਇਹਨਾਂ ਕੋਲੇ ਆ, ਸਾਧਨ ਇਹਨਾਂ ਕੋਲੇ ਆ, ਪੈਸਾ ਇਹਨਾਂ ਕੋਲੇ ਆ, ਵੀ ਸੈਂਟਰ ਸਰਕਾਰ ਦੀ ਧੌਣ ਦੇ ਵਿੱਚ ਵੀ ਕਿੱਲਾ ਜਿਹੜਾ ਅੜਿਆ ਸੀ ਕਾਲੇ ਕਾਨੂੰਨਾਂ ਨੂੰ ਲੈ ਕੇ, ਉਹਦੇ ਵਿੱਚ ਸਾਡਾ ਵੀ ਬਹੁਤ ਵੱਡਾ ਯੋਗਦਾਨ ਉਹ ਉਹਨਾਂ ਨੇ ਕੱਢਤਾ। ਉਹ ਹੁਣ ਦੁਬਾਰਾ ਕੋਈ ਸੈਂਟਰ ਸਰਕਾਰ, ਮੋਦੀ ਸਰਕਾਰ ਦੁਬਾਰਾ ਫੇਰ ਕੋਈ ਬਿੱਲ ਲੈ ਆਈ ਆ, ਇਹ ਦੁਬਾਰਾ ਫੇਰ ਆਪਦਾ ਸੰਘਰਸ਼ ਕਰਨ ਨੂੰ ਤਿਆਰ ਆ। ਪਰ ਮਜ਼ਦੂਰ ਕੋਲੇ ਕੋਈ ਨਾ ਤਾਂ ਸਾਧਨ ਆ, ਨਾ ਕੋਈ ਟਰੈਕਟਰ ਆ, ਨਾ ਕੋਈ ਜ਼ਮੀਨ ਆ, ਨਾ ਕੋਈ ਉਹਦੇ ਕੋਲੇ। ਜੇ ਮਜ਼ਦੂਰ ਦਸ ਦਿਨ ਧਰਨੇ ਤੇ ਬਹਿ ਜੇ ਤਾਂ ਮਜ਼ਦੂਰ ਦੇ ਬੱਚੇ ਉਹਦੇ ਵਿੱਚੋਂ ਦਸ ਦਿਨ ਮਜ਼ਦੂਰ ਧਰਨੇ ਤੇ ਬਹਿੰਦਾ ਤਾਂ ਪੰਜ ਦਿਨ ਉਹਦੇ ਘਰੇ ਰੋਟੀ ਪੱਕਦੀ ਤੇ ਪੰਜ ਦਿਨ ਬੰਦ ਹੋ ਜਾਂਦੀ ਹੈ, ਕਿਉਂਕਿ ਉਸੇ ਮਜ਼ਦੂਰ ਨੇ ਕਮਾਉਣਾ ਤੇ ਉਸੇ ਨੇ ਹੀ ਆਪਦਾ ਚੁੱਲ੍ਹਾ ਤਪਾਉਣਾ ਤੇ ਉਹਨੇ ਹੀ ਆਪਦੇ ਬੱਚਿਆਂ ਦੇ ਘਰ ਮੰਨ ਲਓ ਰੋਟੀ ਪਾਉਣੀ ਹੈ ਮੂੰਹ 'ਚ। ਕੋਈ ਮਜ਼ਦੂਰ ਕੋਲੇ ਸਾਧਨ ਨਹੀਂ, ਕੋਈ ਮਜ਼ਦੂਰ ਕੋਲੇ ਕੋਈ ਜ਼ਿਆਦਾ ਪੈਸਾ ਨਹੀਂ ਗਾ, ਪਰ ਹੁਣ ਜੋ ਅੱਜ ਬੜੇ ਦੁੱਖ ਦੇ ਨਾਲ, ਚਲੋ ਅਸੀਂ ਇਹਦਾ ਸੰਘਰਸ਼ ਵੀ ਕਰਾਂਗੇ, ਜਿੱਥੋਂ ਤੱਕ ਲੜਾਈ ਲੜਨੀ ਪਈ ਲੜਾਂਗੇ ਵੀ ਤੇ ਲੜਦੇ ਵੀ ਆਉਣੇ ਆ, ਕੋਈ ਗੱਲ ਨਹੀਂ। ਪਰ ਮੈਨੂੰ ਇਸ ਗੱਲ ਤੇ ਬੜੀ ਇਸ ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਮੈਂ ਇਹ ਗੱਲ ਦੱਸਣੀ ਚਾਹੁੰਦਾ ਇਸ ਆਡੀਓ ਰਾਹੀਂ ਵੀ ਤੁਹਾਡੇ ਮਜ਼ਦੂਰਾਂ ਖਾਤਰ ਇੱਕ ਨੈਸ਼ਨਲਿਸਟ ਜਸਟਿਸ ਪਾਰਟੀ ਇਕੱਲੀ ਆ ਜਿਹੜੀ ਹਿੰਦੁਸਤਾਨ ਦੇ ਵਿੱਚ ਤੁਹਾਡੀ ਆਵਾਜ਼ ਬੁਲੰਦ ਕਰਦੀ ਹੈ, ਤੁਹਾਡੀ ਲੜਾਈ ਲੜਦੀ ਆ। ਸਰਦਾਰ Rashpal Singh Gill ਜੀ ਤੇ ਜਾਂ ਮੇਰੇ ਵਰਗੇ ਜੋ ਉਹਨਾਂ ਨੇ ਅਹੁਦੇਦਾਰੀਆਂ, ਚਲੋ ਮੈਨੂੰ ਰਾਸ਼ਟਰੀ ਚੇਅਰਮੈਨ ਬਣਾਇਆ, ਮੈਂ ਪੰਜ ਰੈਲੀਆਂ ਕੱਢੀਆਂ। ਪੰਜ ਰੈਲੀਆਂ ਦੇ ਵਿੱਚ ਕੁਛ ਲੋਕਾਂ ਨੇ ਮੇਰਾ ਸਾਥ ਦਿੱਤਾ, ਕੁਛ ਲੋਕਾਂ ਨੇ ਮੇਰਾ ਸਾਥ ਵੀ ਨਹੀਂ ਦਿੱਤਾ। ਜਿਹਦੇ ਵਿੱਚ ਸਾਡੀ ਮੰਗ ਸੀ ਵੀ ਨਰੇਗਾ ਦੇ ਦਿਨ ਵਧਾਏ ਜਾਣ, ਜਿਹਦੇ ਵਿੱਚ ਸੈਂਟਰ ਸਰਕਾਰ ਨੇ ਸਾਡੀ ਮੰਗ ਤੇ, ਪਾਰਟੀ ਦੀ ਮੰਗ ਤੇ ਗੌਰ ਕਰਦਿਆਂ ਹੋਇਆਂ ਇੱਕ ਸੌ ਪੱਚੀ ਦਿਨ ਕੰਮ ਰੁਜ਼ਗਾਰ ਦੇਤਾ ਮਜ਼ਦੂਰਾਂ ਨੂੰ। ਇਹ ਨੈਸ਼ਨਲਿਸਟ ਜਸਟਿਸ ਪਾਰਟੀ ਦੀ ਮੰਗ ਆ। ਦੂਜੀ ਸਾਡੀ ਮੰਗ ਸੀ ਦਿਹਾੜੀ ਵਧਾਈ ਜਾਵੇ ਨਰੇਗਾ ਦੀ, ਮਜ਼ਦੂਰਾਂ ਦੀ ਦਿਹਾੜੀ ਵੀ ਵੱਧ ਗਈ। ਤੀਜੀ ਸਾਡੀ ਮੰਗ ਸੀ ਵੀ ਜੋ ਪ੍ਰਾਈਵੇਟ ਕੰਪਨੀਆਂ ਦੇ ਮਜ਼ਦੂਰਾਂ ਦੇ ਲੋਨ ਚੱਲਦੇ ਆ, ਮੈਂ ਇਹਦੇ ਵਿੱਚ ਬਹੁਤ ਸੰਘਰਸ਼ ਕੀਤਾ, ਪਾਰਟੀ ਕੰਨੀਓਂ ਰੈਲੀਆਂ ਵੀ ਕੱਢੀਆਂ, ਕਾਫੀ ਮੇਰੇ ਮਗਰ ਕੋਈ ਸੀ ਏ ਡੀ ਰਾਹੀਂ ਮੁਲਾਜ਼ਮ ਵੀ, ਉਹਨਾਂ ਨੇ ਮੇਰੀ ਰਿਪੋਰਟ ਬਹੁਤ ਵਧੀਆ ਰੱਖੀ, ਬਹੁਤ ਵਧੀਆ ਤਰੀਕੇ ਨਾਲ ਪਹੁੰਚਾਈ, ਜਿਹਦੇ ਵਿੱਚ ਮੈਨੂੰ ਪੁੱਛ ਪੜਤਾਲ ਵੀ ਕੀਤੀ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਕੋਈ ਗਲਤ ਕੰਮ ਨਹੀਂ ਕਰਦੇ, ਅਸੀਂ ਮਜ਼ਦੂਰਾਂ ਦੀ ਆਵਾਜ਼ ਨੂੰ ਲੈ ਕੇ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ। ਉਹ ਵੀ ਅਠਾਹਠ ਕਰੋੜ ਰੁਪਈਆ ਜੋ ਪੰਜਾਬ ਸਰਕਾਰ ਨੇ ਸਾਡੇ ਮਜ਼ਦੂਰਾਂ ਦਾ ਮਾਫ ਕੀਤਾ। ਚੌਥੀ ਸਾਡੀ ਮੰਗ ਸੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ, ਆਵਾਸ ਯੋਜਨਾ ਤਹਿਤ ਜੋ ਮਜ਼ਦੂਰਾਂ ਦੇ ਮਕਾਨ ਬਣਾਏ ਜਾਣ, ਜੋ ਨੀਆਂ ਭਰਨ ਦੀ ਗ੍ਰਾਂਟ, ਪਲਾਸਟਰ ਕਰਨ ਦੀ ਗ੍ਰਾਂਟ, ਲੈਂਟਰ ਪਾਉਣ ਦੀ ਗ੍ਰਾਂਟ। ਇਹ ਵੀਰ ਮੇਰਿਓ ਜਿਹੜੀਆਂ ਤੁਹਾਡੀਆਂ ਮੰਗਾਂ ਇਹ ਨੈਸ਼ਨਲਿਸਟ ਜਸਟਿਸ ਪਾਰਟੀ ਨੇ ਸਰਕਾਰ ਤੱਕ ਲਗਾਈਆਂ ਤੇ ਸਰਕਾਰ ਤੋਂ ਮਨਾਈਆਂ, ਸਰਕਾਰ ਨੇ ਲਾਗੂ ਕੀਤੀਆਂ ਸਾਰੀਆਂ। ਜੋ ਸਾਡੇ ਕੌਮੀ ਪ੍ਰਧਾਨ Rashpal Singh Gill ਜੀ, ਜਿਨ੍ਹਾਂ ਨੇ ਚਲੋ ਮੈਨੂੰ ਆਪਣਾ ਬੱਚਾ ਸਮਝ ਕੇ ਰਾਸ਼ਟਰੀ ਚੇਅਰਮੈਨ ਬਣਾਇਆ, ਮੈਂ ਇਹਦੇ ਵਿੱਚ ਬਹੁਤ ਵੱਡਾ ਸੰਘਰਸ਼ ਕੀਤਾ ਤੇ ਮੈਂ ਸਾਡੇ ਮਜ਼ਦੂਰਾਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਹਿੰਦੁਸਤਾਨ ਦੇ ਵਾਸੀਆਂ ਨੂੰ, ਹਰੇਕ ਸਟੇਟ ਦੇ ਵਿੱਚ ਸਾਡੇ ਬੰਦੇ ਇਲੈਕਸ਼ਨ ਲੜੇ। ਪਰ ਸ਼ਰਮ ਦੀ ਗੱਲ ਇਹ ਆ ਵੀ ਜਦੋਂ ਇੰਨਾ ਤੁਹਾਡੇ ਪਿੱਛੇ ਸਾਡੀ ਪਾਰਟੀ, ਸਾਡਾ ਰਾਸ਼ਟਰੀ ਪ੍ਰਧਾਨ, ਮੈਂ ਖੁਦ ਰਾਸ਼ਟਰੀ ਚੇਅਰਮੈਨ, ਤੁਹਾਡੇ ਪਿੱਛੇ ਅਸੀਂ ਸਰਕਾਰ ਨਾਲ ਟੱਕਰ ਲੈਂਦੇ ਆ, ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਅਸੀਂ ਤੁਹਾਡੀ ਆਵਾਜ਼ ਲੈ ਕੇ ਜਾਂਦੇ ਆ। ਪੰਜਵੀਂ ਛੇਵੀਂ ਸਾਡੀ ਮੰਗ ਸੀ, ਜੋ ਪੰਜਾਬ ਸਰਕਾਰ ਨੇ ਜਗਾੜੂ ਰੇਹੜੀਆਂ, ਜੋ ਆ ਮੋਟਰਸਾਈਕਲ ਜਗਾੜੂ ਰੇਹੜੇ ਬਣਾਏ ਆ ਲੋਕਾਂ ਨੇ, ਕੋਈ ਸਬਜ਼ੀ ਵੇਚਦਾ, ਕੋਈ ਸਵਾਰੀਆਂ ਢੋਂਦਾ, ਕੋਈ ਸੀਮੈਂਟ, ਕੋਈ ਭਾਰ ਢੋਂਦਾ। ਛੇਵੀਂ ਸਾਡੀ ਮੰਗ ਸੀ, ਭਗਵੰਤ ਮਾਨ ਸਰਕਾਰ ਨੇ ਇਹਨਾਂ ਨੂੰ ਹਾਈ ਕੋਰਟ ਦਾ ਇੱਕ ਫੈਸਲਾ ਆ ਗਿਆ ਸੀ ਵੀ ਇਹ ਜਗਾੜੂ ਰੇਹੜੇ ਬੰਦ ਕੀਤੇ ਜਾਣ। ਸਾਡੇ ਕੌਮੀ ਪ੍ਰਧਾਨ ਨੇ ਆਪਦਾ ਘਰ ਦੇ ਵਿੱਚ ਮਰੀਜ਼ ਛੱਡ ਕੇ ਚੰਡੀਗੜ੍ਹ ਧਰਨਾ ਲਾ ਕੇ ਬਹਿ ਗਏ। ਚੰਡੀਗੜ੍ਹ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਹਾਈ ਕੋਰਟ ਦੇ ਵਿੱਚ ਉਹਨਾਂ ਨੇ ਆਪਣੇ ਪਾਰਟੀ ਕਨੀਓ ਇੱਕ ਪਟੀਸ਼ਨ ਦਾਇਰ ਕੀਤੀ ਵੀ ਇਹ ਮਜ਼ਦੂਰਾਂ ਦਾ ਰੁਜ਼ਗਾਰ ਆ, ਗਰੀਬਾਂ ਦਾ ਰੁਜ਼ਗਾਰ ਆ, ਜਾਂ ਪੰਜਾਬ ਸਰਕਾਰ, ਸੈਂਟਰ ਗੌਰਮੈਂਟ ਇਹਨੂੰ ਅੱਗੇ ਕੋਈ ਰੁਜ਼ਗਾਰ ਦੇ ਦੇ, ਤੇ ਨਹੀਂ ਓਨਾ ਚਿਰ ਜੀ ਇਹ ਆਪਣਾ ਪੇਟ, ਆਪਣੇ ਬੱਚੇ ਪਾਲਣ ਖਾਤਰ ਇਹਨਾਂ ਨੇ ਇਹ ਸਿਸਟਮ ਚਲਾਇਆ, ਜਗਾੜੂ ਰੇਹੜੇ ਬਣਾਏ ਆ, ਇਹ ਆਪਦੀ ਕਮਾਈ ਕਰਦੇ ਆ, ਇਹਨਾਂ ਨੂੰ ਚੱਲਣ ਦਿੱਤਾ ਜਾਵੇ। ਇਹ ਵੀ ਇੱਕ ਨੈਸ਼ਨਲਿਸਟ ਜਸਟਿਸ ਪਾਰਟੀ ਦੀ ਬਹੁਤ ਵੱਡੀ ਜਿੱਤ ਤੇ ਬਹੁਤ ਵੱਡੀ ਮੰਗ ਆ। ਪਰ ਵੀਰ ਮੇਰਿਓ, ਇੰਨੀਆਂ ਤੁਹਾਡੇ ਪਿੱਛੇ ਲੜਾਈਆਂ ਲੜੀਆਂ, ਇੰਨੀਆਂ ਮੰਗਾਂ ਸਰਕਾਰ ਨੂੰ ਮਨਾਤੀਆਂ, ਸਰਕਾਰ ਮੰਨ ਵੀ ਗਈ। ਧੰਨਵਾਦ ਮੈਂ ਸੈਂਟਰ ਗੌਰਮੈਂਟ ਦਾ ਤੇ ਪੰਜਾਬ ਸਰਕਾਰ ਦਾ ਕਰਦਾ ਵੀ ਜਿਨ੍ਹਾਂ ਨੇ ਸਾਡੀ ਇਸ ਗੱਲ ਤੇ ਅਮਲ ਕੀਤਾ, ਸਾਡੀਆਂ ਸਾਰੀਆਂ ਮੰਗਾਂ ਮੰਨੀਆਂ। ਤੇ ਜਦੋਂ ਵੋਟ ਦੀ ਵਾਰੀ ਆ ਜਾਂਦੀ ਆ, ਉਦੋਂ ਤੁਸੀਂ ਕਿਸੇ ਹੋਰ ਹੀ ਪਾਸੇ ਤੁਰ ਜਾਂਦੇ ਆ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੇਰੇ ਪੰਜਾਬ ਵਾਸੀਆਂ ਨੂੰ, ਮਜ਼ਦੂਰ ਭਰਾਵਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ, ਨਰੇਗਾ ਵਰਕਰਾਂ ਨੂੰ, ਜਗਾੜੂ ਰੇਹੜੀਆਂ ਵਾਲੇ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਸਾਥ ਦੇ ਦਿਓ। ਜੇ ਨੈਸ਼ਨਲਿਸਟ ਜਸਟਿਸ ਪਾਰਟੀ ਦੀ ਸਰਕਾਰ ਬਣਦੀ ਆ, ਸਾਡੇ ਰਾਸ਼ਟਰੀ ਪ੍ਰਧਾਨ, ਕੌਮੀ ਪ੍ਰਧਾਨ ਗਿੱਲ ਸਾਹਿਬ ਦੀ ਸਰਕਾਰ ਤੇ ਸਾਡੀ ਪਾਰਟੀ ਸਰਕਾਰ ਬਣਦੀ ਆ, ਨਾ ਤਾਂ ਕਿਸਾਨਾਂ ਤੇ ਕੋਈ ਅੱਤਿਆਚਾਰ ਹੋਊਗਾ, ਨਾ ਕੋਈ ਮਜ਼ਦੂਰਾਂ ਤੇ, ਰੁਜ਼ਗਾਰ ਵੀ ਮਿਲੂਗਾ, ਹਰੇਕ ਘਰੇ ਵਧੀਆ ਸੁੱਖ ਸ਼ਾਂਤੀ, ਕਿਸੇ ਨੂੰ ਕੋਈ ਡਰ ਡੁੱਕਰ ਨਹੀਂ ਹੋਊਗਾ ਬਾਹਰ ਜਾਂਦੇ ਨੂੰ। ਜਿਵੇਂ ਥਾਂ ਥਾਂ ਤੇ ਕਿਤੇ ਕੁਛ ਹੋ ਜਾਂਦਾ, ਕਿਤੇ ਕੁਛ ਹੋਈ ਜਾਂਦਾ, ਘਰੋਂ ਬੰਦਾ ਜਾਂਦਾ, ਪਤਾ ਨਹੀਂ ਵਾਪਸ ਘਰੇ ਆਉਣਾ ਕਿ ਨਹੀਂ ਆਉਣਾ, ਰਸਤੇ ਦੇ ਵਿੱਚ ਗੋਲੀ ਵੱਜਣੀ ਹੈ ਕਿ ਚੋਰਾਂ ਨੇ ਠੱਗ ਲੈਣਾ। ਤੇ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਜੈ ਸ਼ਹੀਦਾਂ ਦੀ, ਜੈ ਸੰਵਿਧਾਨ।